Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਾਰਜੀਆ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਵਿੱਚ ਗਿਆਰਾਂ ਭਾਰਤੀ ਅਤੇ ਤਰਨਤਾਰਨ ਮੁਹੱਲਾ ਜਸਵੰਤ ਸਿੰਘ ਦੇ ਰਹਿਣ ਵਾਲੇ ਵਾਲੇ ਸੰਦੀਪ ਸਿੰਘ ਇੱਕ ਸਾਲ ਤੋਂ ਰੋਜੀ ਰੋਟੀ ਲਈ ਜਾਰਜੀਆ ਵਿੱਚ ਕੰਮ ਕਰਨ ਗਿਆ ਸੀ। ਜਾਰਜੀਆ 'ਚ ਦੇਰ ਰਾਤ ਵਾਪਰਿਆ ਵੱਡਾ ਹਾਦਸਾ, ਗਿਆਰਾਂ ਭਾਰਤੀਆਂ ਸਮੇਤ ਬਾਰਾਂ ਲੋਕਾਂ ਦੀ ਮੌਤ ਹੋ ਗਈ ਅਤੇ ਤਰਨਤਾਰਨ ਦੇ ਮੁਹੱਲਾ ਜਸਵੰਤ ਸਿੰਘ ਨੌਜਵਾਨ ਦੀ ਮੌਤ ਅ, ਜਨਰੇਟਰ ਦੇ ਧੂੰਏਂ ਕਾਰਨ ਹੋਈ ਹੈ। ਇੰਡੀਅਨ ਰੈਸਟੋਰੈਂਟ ਦੇ ਕਰਮਚਾਰੀ ਕਮਰੇ ਵਿੱਚ ਸੌਂ ਰਹੇ ਸਨ। ਲਾਈਟ ਨਾ ਹੋਣ ਕਾਰਨ ਅ, ਜਨਰੇਟਰ ਚਾਲੂ ਕੀਤਾ ਗਿਆ ਸੀ। ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਭਾਰਤ ਲਿਆਉਣ ਲਈ ਲਗਾਈ ਸਰਕਾਰ ਪਾਸੋਂ ਗੁਹਾਰ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬਲਜੀਤ ਕੌਰ ਮੇਰਾ ਨਾਮ ਹੈ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਤਰਨ ਤਾਰਨ ਦੀ ਰਹਿਣ ਵਾਲੀ ਹਾਂ।
ਕੀ ਗੱਲਬਾਤ ਹੋਈ ਵੀਰ ਨਾਲ?
ਅ, ਉਹ ਜਾਰਜੀਆ ਗਏ ਸੀ, ਇੱਕ ਸਾਲ ਹੋ ਗਿਆ ਉਹਨਾਂ ਨੂੰ।
ਕੀ ਨਾਮ ਉਹਨਾਂ ਵੀਰ ਦਾ?
ਸੰਦੀਪ ਸਿੰਘ ਉਹਨਾਂ ਦਾ ਨਾਮ ਆ।
ਕੀ ਗੱਲਬਾਤ ਬਣੀ ਉਹਨਾਂ?
ਉਹ ਉੱਥੇ ਨਾ ਕੰਮ ਕਰ ਰਹੇ ਸੀ ਤੇ ਪਤਾ ਨਹੀਂ ਕਹਿ ਰਹੇ ਕਿ ਲਾਈਟ ਚਲ ਗਈ ਤੇ ਜਨਰੇਟਰ ਕੋਈ ਉਹਨਾਂ ਨੇ ਲਾਗੇ ਲਾਇਆ ਹੋਇਆ ਸੀ ਤੇ ਉਹ ਸੁੱਤੇ ਹੀ ਮਤਲਬ ਰਹਿ ਗਏ ਸਾਰੇ ਜਾਣੇ। ਲੀਕ ਹੋ ਗਿਆ ਉੱਥੋਂ ਦਾ ਜਨਰੇਟਰ ਵਗੈਰਾ, ਉਹਨਾਂ ਸਾਰੇ ਸਮੈਲ ਚੜ੍ਹ ਗਈ ਕੋਈ ਜ਼ਹਿਰੀਲੀ ਚੀਜ਼ ਦੀ ਤੇ ਉਹ ਸੁੱਤੇ ਹੀ ਸਾਰੇ ਸੌਂ ਗਏ ਜਿੰਨੇ ਵੀ ਸੀ।
ਕਿੰਨ- ਕਿੰਨੇ ਜਣੇ ਸੀ?
ਬਾਰਾਂ ਜਾਣੇ ਸੀ, ਗਿਆਰਾਂ ਭਾਰਤੀ ਸੀ ਤੇ ਬਾਰਾਂ ਇੱਕ ਜਿਹੜਾ ਲਾਸਟ ਬੰਦਾ ਸੀ ਉਹ ਜਾਰਜੀਆ ਦਾ ਸੀ।
ਅੱਛਾ ਜੀ।
ਕਿਹੜੀ ਤਰੀਕ ਦਾ ਵਾਕਿਆ ਜੀ ਇਹ?
ਇਹ ਸੈਟਰਡੇ ਦੀ ਗੱਲ ਸੀ ਸਰ, ਚੌਦਾਂ ਤਰੀਕ ਦੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਦਾ?
ਮੈਨੂੰ ਮੇਰੇ ਬ੍ਰਦਰ ਇਨ ਲੋ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਲਜੀਤ, ਆਹ ਗੱਲ ਹੋ ਗਈ ਇੱਦਾਂ, ਤੇ ਮੈਂ ਕਿਹਾ ਨਹੀਂ, ਤੇ ਫਿਰ ਮੈਂ ਉੱਥੋਂ ਦੇ ਮਾਲਕ ਨੂੰ ਫੋਨ ਲਾਇਆ, ਉਹਨਾਂ ਨੇ ਵੀ ਮੈਨੂੰ ਦੱਸੀ ਗੱਲਬਾਤ ਸਾਰੀ ਵੀ ਹਾਂਜੀ।
ਅੱਛਾ ਜੀ।
ਇਹ ਸੰਦੀਪ ਸਿੰਘ ਦੀ ਏਜ ਥਰਟੀ ਫੋਰ ਸੀ।
ਕਿੰਨੀ ਕੁ ਏਜ ਸੀ? ਤੇ ਕਿੰਨੇ ਬੱਚੇ ਸੰਦੀਪ ਸਿੰਘ ਦੇ?
ਸਿਰਫ ਇੱਕੋ ਬੇਟੀ ਹੈ। ਹਾਂਜੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਾਡੇ ਘਰ ਦੇ ਹਾਲਾਤ ਵੀ ਇੱਦਾਂ ਦੇ ਹੀ ਆ, ਕੁਛ ਕਹਿ ਨਹੀਂ ਸਕਦੇ, ਪਰ ਜਿੰਨਾ ਇਹ ਕਹਿੰਦੇ ਆ ਵੀ ਸਰਕਾਰ ਭਗਵੰਤ ਮਾਨ ਨੂੰ ਸਰਕਾਰ ਨੂੰ ਇਹ ਹੈ ਕਿ ਛੇਤੀ ਤੋਂ ਛੇਤੀ ਬੋਡੀ ਮੰਗਾਵੇ ਤੇ ਕੁਛ ਵੀ ਹੋ ਸਕਦਾ, ਸਾਡੀ ਜਿੰਨੀ ਵੀ ਹੈਲਪ ਹੋ ਸਕੇ ਕਰਨ ਬਸ ਇਸ ਟਾਈਮ।
ਗਰੀਬੀ ਹਾਲਤ ਕਾਰਨ ਗਏ ਬਾਹਰ ਕੰਮ?
ਹਾਂਜੀ, ਗਰੀਬੀ ਹਾਲਤ ਕਰਕੇ।
ਮੇਰਾ ਨਾਮ ਪੂਨਮ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ?
ਮੈਂ ਅੰਮ੍ਰਿਤਸਰ।
ਤੇ ਕੀ ਗੱਲਬਾਤ ਹੋਈ ਇਹਨਾਂ ਦੀ?
ਇਹਨਾਂ ਦੇ ਹਸਬੈਂਡ ਬਾਹਰ ਗਏ ਸੀ ਕੰਮ ਵਾਸਤੇ, ਪਰ ਉੱਥੇ ਜਾ ਕੇ ਸਾਨੂੰ ਜਨਰੇਟਰ ਤੋਂ ਗੈਸ ਲੀਕ ਹੋਈ ਤੇ ਉਹ ਚੜ੍ਹ ਗਈ। ਜਿਹੜੇ ਗਿਆਰਾਂ ਸੀ ਉਹ ਸਾਰੇ ਪੂਰੇ ਹੋ ਗਏ, ਜਿਹੜੇ ਬਾਰ੍ਹਵਾਂ ਉੱਥੋਂ ਦਾ ਸੀ। ਹਾਂਜੀ, ਹੁਣ ਇਹਨਾਂ ਦੀ ਇੱਕ ਛੋਟੀ ਜਿਹੀ ਬੇਟੀ ਆ, ਇਹ ਆਪ ਹੀ ਆ, ਤੇ ਘਰ ਦੇ ਹਾਲਾਤ ਤੁਸੀਂ ਦੇਖ ਲਓ ਕੀ ਹੈਗੇ ਆ। ਕਰਜ਼ਾ ਸਿਰ 'ਤੇ ਇੰਨਾ ਚੜ੍ਹਿਆ ਹੋਇਆ, ਲੋਕੀ ਬੂਹੇ ਆਣ ਕੇ ਤੋੜਦੇ ਆ। ਇਹਨਾਂ ਦੀ ਜੋ ਘਰ ਦੀ ਗਰੀਬੀ ਕਾਰਨ
ਘਰ ਦੀ ਗਰੀਬੀ ਕਾਰਨ ਹੋ ਗਿਆ ਸੀ ਬਾਹਰ?
ਹਾਂਜੀ।
ਗਏ ਸੀ। ਜੋ ਵੀ ਇਹਨਾਂ ਦੀ ਸਹਾਇਤਾ ਹੁੰਦੀ ਹੈ, ਉਹਨਾਂ ਨੂੰ ਮਦਦ ਦਿੱਤੀ ਜਾਵੇ।
ਹੂੰ। ਮੁੱਖ ਮੰਤਰੀ ਸਾਹਿਬ ਨੂੰ ਕੀ ਬੇਨਤੀ ਕਰ?
ਅਸੀਂ ਤਾਂ ਅਪੀਲ ਕਰਦੇ ਹਾਂ ਭਗਵੰਤ ਮਾਨ ਸਰਕਾਰ ਅੱਗੇ ਕਿ ਜੋ ਵੀ ਹੋਇਆ ਹੈ ਮਾੜਾ ਹੋਇਆ ਹੈ, ਹੁਣ ਅਪੀਲ ਇਹੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਜਿੱਦਾਂ ਵੀ ਹੋ ਸਕਦੀ ਹੈ, ਇਹਨਾਂ ਦੀ ਡੈੱਡ ਬੋਡੀ ਵੀ ਲਿਆਂਦੀ ਜਾਵੇ, ਜੋ ਬਣਦਾ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ।
ਹੂੰ।